ਅੱਜ ਸ਼ੁਰੂ ਕਰਦੇ ਆਂਗੇ ਅਨਪੋਲ ਸੁਪਨੇ ਦਾ ਅਗਲਾ ਭਾਗ। ਪਿਛਲਾ ਤੁਸੀਂ ਸੁਣਿਆ ਹੋਵੇਗਾ, ਜੇ ਨਹੀਂ ਸੁਣਿਆ ਤਾਂ ਸੁਣ ਲਓ। ਤੇ ਹੁਣ ਅਗਲਾ ਭਾਗ ਸ਼ੁਰੂ ਕਰਦੇ ਆਂਗੇ। ਸਾਰੇ ਬੱਚਿਆਂ ਨੂੰ ਨਵੇਂ ਬਸਤੇ ਤੇ ਨਵੀਆਂ ਕਾਇਦੇ ਤੇ ਫੱਟੀ ਮਿਲ ਗਈ ਸੀਗੀ ਤੇ ਬੱਚੇ ਦੇਖਣ ਲੱਗ ਪਏ ਸੀ। ਕੈਲੇ ਨੇ ਕਾਇਦੇ ਤੇ ਫੱਟੀਆਂ ਲਿਆ ਦਿੱਤੀਆਂ ਸੀ। ਸਾਰਿਆਂ ਨੇ ਆਪਦੇ ਆਪਦੇ ਬਸਤੇ ਤਿਆਰ ਕਰਕੇ ਰੱਖ ਲਏ। ਇੱਕ ਦੂਜੇ ਦੀ ਕਿਤਾਬ ਖੋਲ੍ਹ ਖੋਲ੍ਹ ਕੇ ਦੇਖ ਰਹੇ ਸੀ। ਹਰ ਇੱਕ ਨੂੰ ਚਾਅ ਬਹੁਤ ਸੀਗਾ। ਇਹ ਮੂਰਤਾਂ ਦੇਖੀ ਜਾਣ, ਪੜ੍ਹੀ ਜਾਂ, ਪੜ੍ਹਦੇ ਤਾਂ ਕੀ ਸੀਗੇ, ਬਸ ਮੂਰਤਾਂ ਦੇਖੀ ਜਾਂਦੇ ਸੀਗੇ। ਨਿੱਕੋ ਬੋਲੀ, ਆਹ ਮੂਰਤਾਂ ਦੇਖੀ ਜਾਂਦੇ ਹੋ, ਪਾੜ ਨਾ ਦਿਓ ਕਾਇਦਾ ਆਪਦਾ। ਆ ਜਾ ਤੂੰ ਜਲਦੀ, ਸੂਰਜ ਕਿੱਥੇ ਆ ਗਿਆ, ਕੋਈ ਦਾਲ ਰੋਟੀ ਦਾ ਕਰ ਲੈ, ਮਰੋ ਨੇ ਨਿੱਕੋ ਨੂੰ ਕਿਹਾ। ਮੰਜੇ ਤੋਂ ਖੜ੍ਹੀ ਹੋ ਸਾਰੇ ਬਸਤੇ ਚੱਕ ਸਵਾਤ ਦੀ ਕਿੱਲੀ ਨਾਲ ਟੰਗ ਦਿੱਤੇ ਨਿੱਕੋ ਨੇ। ਨਿੱਕੋ ਚੁੱਲ੍ਹੇ ਕੋਲੇ ਜਾ ਕੇ ਅੱਗ ਮਚਾਉਣ ਲੱਗੀ। ਕੁੱਜਾ ਚੱਕ ਚੁੱਲ੍ਹੇ 'ਤੇ ਰੱਖਿਆ। ਆਹ ਪਾਣੀ ਦਾ ਜੱਗ ਫੜਾਈਂ ਜੀਤੀ, ਨਿੱਕੋ ਨੇ ਕਿਹਾ। ਅੱਜ ਬੀਬੀ ਕੀ ਬਣਾਉਣਾ? ਜੀਤੀ ਨੇ ਪਾਣੀ ਵਾਲਾ ਜੱਗ ਕੋਲੇ ਰੱਖਦੀ ਨੇ ਪੁੱਛਿਆ। ਨਿੱਕੋ ਬੋਲੀ, ਕੱਦੂ ਦੀ ਦਾਲ ਬਣਾਉਣੀ ਆ, ਹੋਰ ਕੀ ਐ, ਤੋਰੀਆਂ ਜਾਂ ਕੱਦੂ। ਜੀਤੀ ਖਿਝ ਕੇ ਨੱਕ ਚੜ੍ਹਾ ਕੇ ਬੋਲੀ, ਊਂ ਕੱਦੂ ਰੋਜ਼ ਹੀ ਕੱਦੂ ਬੀਬੀ, ਕੱਦੂ ਰੋਜ਼ ਨਾ ਬਣਾਇਆ ਕਰ, ਮੈਂ ਨਹੀਂ ਖਾਣਾ। ਨਿੱਕੋ ਬੋਲੀ, ਤੇਰਾ ਦਾਦਾ ਲੈ ਕੇ ਆਉਂਦਾ ਕੱਦੂ ਜਾਂ ਤੇਰਾ ਵੱਡਾ ਪਿਓ, ਮੈਂ ਹੋਰ ਕੀ ਬਣਾਵਾਂ? ਜੀਤੀ ਦੇ ਨਾਲ ਹੀ ਪਾਲ ਰਾਣੀ ਵੀ ਬੋਲਣ ਲੱਗ ਪਏ, ਅਸੀਂ ਖਾਣਾ ਕੱਦੂ, ਰੋਜ਼ ਅਸੀਂ ਅਸੀਂ ਬਣਾ ਲੈਣ ਦਿਓ, ਇਹੀ ਬਣਾਇਆ ਕਰ। ਬੇਬੇ ਬੋਲੀ, ਬੇਬੇ ਸੋਟੀ ਖੜਕਾ ਕੇ ਬੋਲੀ, ਹੋਰ ਤੁਹਾਨੂੰ ਕੀ ਚਾਹੀਦਾ, ਟਿਕ ਕੇ ਬੈਠ ਜਾਓ, ਖਾਣਾ ਖਾਓ ਨਹੀਂ ਨਾ ਖਾਓ, ਤੁਹਾਡੀ ਮਾਂ ਖਵਾਊ ਤੁਹਾਨੂੰ ਪਨੀਰ ਬਣਾ ਕੇ। ਬਿਸ਼ਨੀ ਗੁੱਸੇ ਜਿਹੇ 'ਚ ਹੌਲੀ ਜਿਹੇ ਨੇ ਮਰੋ ਕੋਲੇ ਬੈਠੀ ਬੋਲੀ, ਮਾਂ ਦੀਆਂ ਕੀ ਫੈਕਟਰੀਆਂ ਚੱਲਦੀਆਂ ਜਾਂ ਹੋਰ ਖਸਮ ਕੀਤਾ ਜੋ ਪਨੀਰ ਖਵਾਊ। ਮਰੋ ਬੋਲੀ, ਨੀ ਕਿਉਂ ਇਹਦੇ ਪਿੱਛੇ ਲੱਗ ਕੇ ਖੂਨ ਸਾੜਨਾ, ਇਸ ਦਾ ਤਾਂ ਰੋਜ਼ ਦਾ ਕੰਮ ਹੈ ਤਾਨੇ ਮਿਹਣੇ ਦੇਣਾ। ਬੇਬੇ ਬੋਲੀ, ਤੁਹਾਨੂੰ ਰੋਜ਼ ਨਵੀਆਂ ਸਬਜ਼ੀਆਂ ਨਾਲ ਰੋਟੀ ਮਿਲਦੀ ਹੈ, ਸਾਡੇ ਵਰਗੇ ਚਟਨੀ ਨਾਲ ਰੋਟੀ ਖਾਂਦੇ ਸੀ, ਟੀਟਣੇ ਮਾਰਦੇ ਹੋ ਖਾਂਦੇ ਤੁਸੀਂ। ਸਾਰੇ ਸ਼ਾਂਤ ਹੋ ਗਏ। ਜਵਾਕਾਂ ਨੂੰ ਚਾਅ ਬਹੁਤ ਸੀ ਵੈਸੇ ਸਵੇਰੇ ਸਕੂਲ ਜਾਣ ਦਾ। ਸਵੇਰੇ ਨਾਲ ਜਲਦੀ ਉੱਠ ਖੜ੍ਹੇ ਸਾਰੇ। ਨਹਾ ਕੇ ਬਲਵੀਰ ਕੁੜਤਾ ਪਾਉਣ ਲੱਗਿਆ ਤੇ ਪਾਲ ਬੋਲਦਾ, ਮੇਰਾ ਝੱਗਾ ਪਾਈ ਜਾਂਦਾ ਬਲਵੀਰ। ਬਲਵੀਰ ਬੋਲਦਾ, ਮੇਰਾ ਝੱਗਾ। ਪਾਲ ਬੋਲਦਾ, ਮੇਰਾ ਝੱਗਾ। ਦੋਨੋਂ ਲੜ ਪਏ। ਪਾਲ ਨੇ ਬਲਵੀਰ ਢਾਹ ਲਿਆ। ਜੀਤੀ ਤੇ ਰਾਣੀ ਨੇ ਚੀਕਾਂ ਛੱਡ ਦਿੱਤੀਆਂ। ਸਾਰੇ ਭੱਜ ਕੇ ਆਏ। ਕੈਲੇ ਨੇ ਦੋਨਾਂ ਦੇ ਦੋ ਦੋ ਲਫੇੜੇ ਲਾਏ। ਅਮਰੋ ਨੇ ਕਿਹਾ, ਅੱਜ ਪਹਿਲੇ ਦਿਨ ਸਕੂਲ ਜਾਣਾ, ਅੱਜ ਹੀ ਚੰਗੀ ਪਰੇਡ ਘਰੋਂ ਕਰਕੇ ਜਾਓ। ਠੰਡੂ, ਇਹ ਲਾਦਾਂ ਕਿੱਥੇ ਛਿੱਤਰ ਖਾਧੇ ਬਿਨਾਂ ਘਰੋਂ ਤੁਰਦੀਆਂ, ਚੰਗਾ ਕੀਤਾ ਇੱਕ ਇੱਕ ਹੋਰ ਮਾਰ ਸਾਲੇ ਮੇਰਿਆਂ ਦੇ।
ਅਮਰੋ ਬੋਲੀ, "ਤੁਰ ਜੋ, ਤੁਰ ਜੋ ਸਕੂਲ ਨੂੰ, ਇੱਥੇ ਖੜ੍ਹੇ ਰਹੋਗੇ ਹੋਰ ਖਾਈ ਜਾਓਗੇ।" ਪਾਲ ਤੇ ਬਲਬੀਰ ਦੋਨੋਂ ਹੱਸਦੇ ਦੰਦ ਕੱਢ ਕੇ ਚੱਕੇ ਬਸਤੇ ਤੇ ਸਕੂਲ ਨੂੰ ਤੁਰ ਗਏ। ਨਿੱਕੋ ਬੋਲੀ, "ਵੇ ਰੋਟੀਆਂ ਲੈ ਜੋ, ਸਾਰਾ ਦਿਨ ਭੁੱਖੇ ਰਹੋਗੇ।" ਜੀਤੀ ਨੇ ਸਾਰੀਆਂ ਰੋਟੀਆਂ ਇੱਕ ਜਗ੍ਹਾ ਬੰਨ੍ਹ ਕੇ ਆਪਦੇ ਬਸਤੇ 'ਚ ਪਾ ਲਈਆਂ। ਸਾਰੇ ਸਕੂਲ ਨੂੰ ਬੜੇ ਚਾਅ ਨਾਲ ਤੁਰ ਪਏ। ਗੁਆਂਢੀਆਂ ਦੇ ਹੋਰ ਜਵਾਕ ਵੀ ਨਾਲ ਰਲ ਗਏ। ਉਹਨਾਂ ਦੇ ਬੂਟ ਪਾਏ ਹੋਏ ਸੀ, ਇਹਨਾਂ ਦੇ ਪੈਰਾਂ 'ਚ ਚੱਪਲਾਂ ਸੀ। ਬੂਟ ਵੱਲ ਦੇਖ ਕੇ ਪਾਲ ਬੋਲਦਾ, "ਅਸੀਂ ਵੀ ਕੱਲ੍ਹ ਨੂੰ ਬੂਟ ਲਵਾਂਗੇ।" ਉਹਨਾਂ ਨੇ ਕਿਹਾ, "ਇਹ ਮੰਡੀ ਤੋਂ ਮਿਲਦੇ ਆ, ਇੱਥੇ ਹੱਟੀ ਤੋਂ ਬੂਟ ਨਹੀਂ ਮਿਲਦੇ।" ਸਾਰੇ ਇੱਕ ਤੋਂ ਵੱਧ ਬੋਲ ਰਿਹਾ ਸੀ। ਸਕੂਲ ਪਹੁੰਚ ਗਏ। ਘਰੇ ਵੀ ਅੱਜ ਦੁਪਹਿਰ ਨਾਲ ਝਾਟੋ ਦੀ ਕੁੜੀ ਜਮਾਈ ਆ ਗਏ। ਗੇਟ ਮੂਹਰੇ ਦੇਖ ਆਪਦੀ ਕੁੜੀ ਨੂੰ ਬੇਬੇ ਵਾਜਾਂ ਮਾਰਨ ਲੱਗ ਪਈ, "ਕੁੜੇ ਮਰੋ, ਕੁੜੇ ਨਿੱਕੋ, ਦਰਵਾਜ਼ੇ 'ਚ ਆਜੋ, ਦੇਖੋ ਸ਼ਾਮੀ ਆਈ ਐ।" ਸਾਰੇ ਨਿੱਕੋ, ਰਾਣੀ ਵਰਗੇ ਭੱਜ ਕੌਣ ਆ ਗਿਆ ਰੌਲਾ ਪਾਉਂਦੇ, "ਭੂਆ ਆਈ ਐ, ਭੂਆ ਆਈ ਐ।" ਰਾਣੀ ਨੇ ਭੱਜ ਦੱਸਿਆ ਭੂਆ ਨੂੰ, ਅੱਜ ਜੀਤੀ ਤੇ ਬਾਈ ਵਰਗੇ ਸਕੂਲ ਗਏ ਆ। ਭੂਆ ਨੂੰ ਵੀ ਚਾਅ ਚੜ੍ਹ ਗਿਆ। "ਸੁੱਖ ਨਾਲ ਬੀਬੀ ਜਵਾਕ ਪੜ੍ਹ ਗਏ, ਕੋਈ ਵਧੀਆ ਕੰਮ ਕਰਨ ਲੱਗ ਜਾਣਗੇ, ਕੋਈ ਅਨਪੜ੍ਹ ਨੂੰ ਪੁੱਛਦਾ ਨਹੀਂ। ਮੇਰੇ ਨਾਲ ਦੀਆਂ ਪੰਜ-ਪੰਜ ਪਾਸ ਐ, ਮੈਂ ਹੀ ਅਨਪੜ੍ਹ ਆਂ, ਸੁੱਖ ਨਾਲ ਸ਼ਰਮ ਆਉਂਦੀ ਐ ਮੈਨੂੰ।" ਮੱਥੇ 'ਤੇ ਹੱਥ ਰੱਖ ਸ਼ਾਮੀ ਬੋਲ ਰਹੀ ਸੀ। ਨਿੱਕੋ ਚਾਹ ਬਣਾ ਕੇ ਲਿਆਈ। ਸਾਰੇ ਬੈਠੇ ਚਾਹ ਪੀਣ ਲੱਗ ਪਏ। ਬੇਬੇ: "ਅੱਜ ਕਿਵੇਂ ਆਉਣਾ ਹੋਇਆ ਪੁੱਤ? ਕੋਈ ਸੁਨੇਹਾ ਨਹੀਂ ਦਿੱਤਾ। ਤੇਰੀ ਚਾਚੀ ਦੀ ਵੱਡੀ ਭੂਆ ਦਾ ਮੁੰਡਾ ਕੱਲ੍ਹ ਆਇਆ ਤੇਰੇ ਪਿੰਡੋਂ, ਕੋਈ ਸੁਨੇਹਾ ਦੇ ਦਿੰਦੀ, ਨਰਮਾ ਛੱਡ ਕੇ ਮਿਲਣ ਆਈ ਐ।" ਸ਼ਾਮੀ ਬੋਲੀ, "ਬੀਬੀ ਤੁਹਾਨੂੰ ਸਾਰਿਆਂ ਨੂੰ ਪਤਾ, ਵਧਾਈਆਂ, ਮੈਂ ਤਾਂ ਵਿਆਹ ਲੈ ਕੇ ਆਈ ਆਂ।" ਇੰਨੀ ਗੱਲ ਕਰਦੀ ਤੇ ਬਿਸ਼ਨੋ ਤੇ ਅਮਰੋ ਖੇਤੋਂ ਆ ਜਾਂਦੀਆਂ। ਪੱਠਿਆਂ ਦੀ ਪੰਡ ਥੱਲੇ ਸੁੱਟ ਸਿੱਧੀਆਂ ਆਉਂਦੀਆਂ ਸ਼ਾਮੀ ਕੋਲੇ। ਇੱਕ ਵਾਰ ਬਿਸ਼ਨੀ ਹੌਲੀ ਬੋਲਦੀ ਹੈ ਅਮਰੋ ਨੂੰ ਮੱਥਾ ਇਕੱਠਾ ਕਰਕੇ, "ਕੰਮ ਦੇ ਦਿਨਾਂ 'ਚ ਇਹ ਬੀਬੀ ਕਿਵੇਂ ਆਈ ਐ, ਕੋਈ ਸੁੱਖ ਹੋਵੇ ਭੈਣੇ।" ਅਮਰੋ: "ਇੱਥੇ ਤਾਂ ਕੋਈ ਵਿਹਲੇ ਸਮੇਂ ਜਾਣ ਨਹੀਂ ਦਿੰਦਾ ਪੇਕੀਂ, ਆਹ ਦੇਖ ਲਾ। ਚੱਲ ਜਾ ਕੋਲੇ ਹੱਥ ਧੋ ਕੇ। ਲਿੱਬੜੇ ਆਂ ਭੈਣੇ ਹਰੇ ਨਾਲ।" ਦੋਨੋਂ ਹੱਥ ਧੋ ਕੇ ਸ਼ਾਮੀ ਕੋਲੇ ਜਾਂਦੀਆਂ। ਬੇਬੇ ਬੋਲਦੀ, "ਵਿਆਹ ਲੈ ਕੇ ਆਈ ਹੈ ਸ਼ਾਮੀ ਭਾਈ।" ਬਿਸ਼ਨੀ ਬੋਲੀ, "ਕਿਵੇਂ ਹੈ ਬੀਬੀ, ਮੱਥਾ ਟੇਕਦੀ ਆਂ, ਘਰੇ ਸਭ ਸੁੱਖ ਸਾਂਦ ਹੈ? ਕਿਸ ਦਾ ਵਿਆਹ ਕਦੋਂ ਹੈ? ਨਰਮਾ ਤਾਂ ਚੁੱਗ ਲੈਂਦੇ।" ਸ਼ਾਮੀ: "ਆਪਣੀ ਵੱਡੀ ਕੁੜੀ ਸੋਨੀ ਦਾ ਵਿਆਹ ਗਾ। ਉਹਨਾਂ ਨੇ ਮੰਗ ਲਿਆ ਵਿਆਹ ਹੁਣ, ਫਿਰ ਦੇਣਾ ਹੀ ਸੀ।" ਬੇਬੇ: "ਕਰਨਾ ਪੈਣਾ ਭਾਈ, ਜਦੋਂ ਮੁੰਡੇ ਵਾਲਿਆਂ ਦੀ ਮਰਜ਼ੀ।" ਸ਼ਾਮੀ ਬੋਲੀ, "ਜੇਠ ਦੇ ਪਿਛਲੇ ਪੱਖ ਦਾ।" ਅਮਰੋ ਬੋਲੀ, "ਇੰਨੀ ਗਰਮੀ 'ਚ ਬੀਬੀ ਵਿਆਹ? ਵਧਾਈਆਂ ਤੁਹਾਨੂੰ ਵਿਆਹ ਦੀਆਂ ਭਾਈ ਸਾਰਿਆਂ ਨੂੰ, ਜਵਾਕਾਂ ਦੇ ਫੁੱਫੜ ਨੂੰ ਵਧਾਈਆਂ ਬਾਈ।" ਸ਼ਾਮੀ ਦਾ ਘਰਵਾਲਾ ਕੋਲ ਬੈਠਾ ਬੋਲਦਾ, "ਭਾਈ ਸਾਰਿਆਂ ਨੇ ਆਉਣਾ ਵਿਆਹ 'ਤੇ, ਸਾਰੇ ਜਵਾਕ ਨਾਲ ਆਉਣ, ਇਹਨਾਂ ਕਰਕੇ ਵਿਆਹ ਸੋਹਣੇ ਲੱਗਦੇ ਆ ਭਾਈ।" ਸ਼ਾਮੀ ਬੋਲੀ, "ਜੱਟਾਂ ਦੇ ਵਿਆਹ ਹੁਣ ਗਰਮੀ 'ਚ ਹੁੰਦੇ ਐ, ਫਸਲ ਵੇਚ ਪੈਸੇ ਹੱਥ ਵਿੱਚ ਆਉਂਦੇ ਹੈਗੇ।" ਅਮਰੋ ਬੋਲੀ, "ਬੀਬੀ ਲੈਣ ਦੇਣ ਕਿਵੇਂ ਕਰਨਾ, ਕਿੰਨੇ ਕੁ? ਆਪਦੇ ਭਰਾਵਾਂ ਨੂੰ ਸਭ ਦੱਸ ਦੇਈਂ, ਫਿਰ ਇਹ ਐਵੇਂ ਔਖੇ ਭਾਰੇ ਹੁੰਦੇ ਸਾਡੇ ਨਾਲ, ਬੁੜ੍ਹੀਆਂ ਐਵੇਂ ਖ਼ਰਚ ਕਰਦੀਆਂ। ਸ਼ਾਮੀ ਬੋਲੀ, ਅੱਜ ਏਥੇ ਰਾਤ ਰਹਾਂਗੇ। ਬਾਈ ਵਰਗੇ ਕਦੋਂ ਆਉਣਗੇ ਖੇਤੋਂ? ਬਾਕੀ ਕਿੱਥੇ ਐ? ਤੇਰਾ ਵੱਡਾ ਬਾਈ ਤੇ ਵੱਡਾ ਭਤੀਜਾ, ਉਹ ਤਾਂ ਹੁਣ ਆਪਣੇ ਨੰਬਰਦਾਰਾਂ ਦਾ ਟਰੱਕ ਚਲਾਉਣ ਲੱਗ ਗਏ। ਮੀਰੇ ਨੇ ਕਿਹਾ, ਚੱਲ ਇਹਨਾਂ ਨਾਲ ਮੁੰਡੇ ਦਾ ਹੱਥ ਖੁੱਲ੍ਹ ਜੂਗਾ, ਬਾਕੀ ਚਾਰ ਪੈਸੇ ਆਉਣਗੇ। ਮਰੋ ਬੋਲੀ। ਫਿਰ ਸ਼ਾਮੀ ਬੋਲੀ, ਹੁਣ ਭਾਬੀ ਤੁਸੀਂ ਵੀ ਮੁੰਡੇ ਨੂੰ ਵਿਆਹ ਲਓ। ਸਾਰੇ ਗੱਲਾਂ ਕਰਦੇ ਰਹੇ। ਸਕੂਲ ਤੋਂ ਜੀਤੀ ਵਰਗੇ ਵੀ ਆ ਗਏ। ਗੇਟ 'ਚ ਵੜਨ ਸਾਰ ਭੱਜ ਕੇ ਭੂਆ ਦੀ ਬੁੱਕਲ 'ਚ ਵੜ ਗਏ। ਜੀਤੀ, ਭੂਆ ਖਾਣ ਨੂੰ ਕੀ ਲੈ ਕੇ ਆਈ ਸੀ? ਭੂਆ, ਆਹ ਦੇਖੋ ਅਮਰੂਦ ਤੋੜ ਕੇ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਖਾ ਲਓ। ਆਪਦੇ ਫੁੱਫੜ ਨਾਲ ਤਾਂ ਗੱਲਾਂ ਮਾਰ ਲਓ। ਮਾਰਦੇ ਨਹੀਂ ਤੁਸੀਂ, ਖਾ ਪੀ ਕੇ ਪੜ੍ਹ ਪਹਿਲਾਂ ਖਾ ਪੀ ਲਓ, ਫੇਰ ਪੜ੍ਹ ਲਿਓ। ਸਾਰੇ ਜਵਾਕ ਚੱਕੇ ਅਮਰੂਦ ਤੇ ਖਾਣ ਲੱਗ ਗਏ। ਸ਼ਾਮੀ ਤੇ ਸ਼ਾਮੀ ਦਾ ਘਰ ਵਾਲਾ ਤਾਰੂ ਦੋਨੋਂ ਬੇਬੇ ਤੇ ਬਾਪੂ ਨਾਲ ਗੱਲਾਂ ਕਰਦੇ ਰਹੇ। ਮੀਰਾ ਤੇ ਠੰਡੂ ਦੋਨੋਂ ਕੋਲ ਬੈਠੇ ਗੱਲਾਂ ਕਰਦੇ ਰਹੇ। ਮਰੋ ਨਿੱਕੋ ਨੂੰ ਆਵਾਜ਼ ਮਾਰਦੀ ਬੋਲੀ, ਆ ਜਾ ਨਿੱਕੋ, ਚੁੱਲ੍ਹਾ ਚੌਂਕੇ 'ਚ ਦਾਲ ਸਬਜ਼ੀ ਦੇ ਨੇੜੇ ਸੂਰਜ ਕਿੱਥੇ ਗਿਆ, ਬਾਪੂ ਨੇ ਗਾਲ੍ਹਾਂ ਦੇਣੀਆਂ ਸੂਰਜ ਡੁੱਬਣ ਤੋਂ ਬਾਅਦ, ਦੇਖ ਕਿੱਥੇ ਗਿਆ ਪਰਛਾਵਾਂ। ਮਰੋ ਤੇ ਨਿੱਕੋ ਦੋਨੇ ਚੁੱਲ੍ਹੇ ਕੋਲੇ ਆ ਕੇ ਕੰਮ ਕਰਨ ਲੱਗ ਪੈਂਦੀਆਂ। ਅਮਰੋ ਤੇ ਬਿਸ਼ਨੋ ਦੋਨੇ ਪਸ਼ੂਆਂ ਵੱਲ ਜਾ ਵੜਦੀਆਂ। ਅਮਰੋ ਦਾਣਾ ਲੈ ਕੇ ਆਉਂਦੀ ਆ ਕੌਲੇ 'ਚ। ਮੈਂ ਬਾਲਟੀ 'ਚ ਪਾਣੀ ਪਾ ਲਵਾਂ, ਧਾਰਾਂ ਕੱਢਣ ਦਾ ਵੇਲਾ ਹੋ ਗਿਆ, ਦੁੱਧ ਕਿੰਨੀਆਂ ਦਿੰਦੀਆਂ ਹੁਣ। ਤਾਰੂ ਬੋਲਦਾ। ਮੀਰਾ, ਲੈਣ ਨੂੰ ਫਿਰਦੇ ਆਂ ਕੋਈ ਸੱਜਰ ਸੂਈ ਝੋਟੀ ਮਿਲ ਜੇ। ਤਾਰੂ ਬੋਲਿਆ, ਸਾਨੂੰ ਪਹਿਲਾਂ ਦੱਸਦੇ, ਚੰਗੀ ਭਲੀ ਸੀ, ਸਾਡੇ ਪਿੰਡੋਂ ਵਿਕ ਗਈ। ਘਰ ਦੇ ਰਵੇ ਦੀ ਸੀ। ਉਹਦੀ ਮਾਂ ਦੇ ਥੱਲੇ ਦੁੱਧ ਬਹੁਤ ਸੀ, ਝੋਟੀ ਵੀ ਪੂਰੀ ਬਣਦੀ ਤਣਦੀ ਸੀ। ਪਿੰਡਾ ਐਂ ਲਿਸ਼ਕਾਂ ਮਾਰਦਾ ਸੀ। ਤੁਸੀਂ ਦੱਸਿਆ ਨਹੀਂ, ਮੌਕੇ 'ਤੇ ਬੋਲਦੇ ਓ। ਠੰਡੂ ਬੋਲਿਆ, ਬਾਈ ਬੱਸ ਭਾਲਦੇ ਹਾਂ, ਲਵਾਂਗੇ, ਦੁੱਧ ਬਿਨਾਂ ਕਿੱਥੇ ਸਰਦਾ। ਬਾਪੂ ਬੋਲਿਆ, ਭਾਈ ਪੱਕ ਗਈ ਰੋਟੀ, ਲਿਆਓ ਭਾਈ, ਤਾਰੂ ਵਰਗੇ ਬੈਠੇ ਆ, ਬਹੁਤ ਵੇਲਾ ਹੋ ਗਿਆ। ਠੰਡੂ ਮੱਝ ਲੈਣ ਬਾਰੇ ਤਾਰੂ ਨੂੰ ਦੱਸਦਾ। ਬਾਪੂ ਰੋਟੀ ਨੂੰ ਵਾਜਾਂ ਮਾਰਦਾ। ਮੀਰਾ ਤਾਰੂ ਦੇ ਕੋਲ ਬੋਤਲ ਰੱਖਣ ਬਾਰੇ ਬੋਲਦਾ। ਬਲਬੀਰ ਵਰਗੇ ਮੇਜ਼ ਕੋਲੇ ਰੱਖ ਦਿੰਦੇ ਆ। ਕੈਲਾ ਤੇ ਤਾਰੂ ਦੋਨੋਂ ਪੀਣ ਲੱਗ ਜਾਂਦੇ ਆ। ਚੁੱਲ੍ਹੇ ਕੋਲ ਨਿੱਕੋ ਤੇ ਮਰੋ ਰੋਟੀ ਬਣਾਈ ਜਾਂਦੀਆਂ। ਬੇਬੇ ਬਾਪੂ ਵਰਗੇ ਰੋਟੀ ਖਾ ਲੈਂਦੇ ਆ। ਬਾਈ ਰੋਟੀ ਕਦੋਂ ਕੁ ਖਾਣੀ ਐ? ਠੰਡੂ ਪੁੱਛਦਾ ਕੈਲੇ ਨੂੰ। ਤੁਸੀਂ ਖਾ ਲਓ ਹਜੇ, ਸਾਨੂੰ ਟਾਈਮ ਲੱਗੂ, ਕੈਲਾ ਬੋਲਿਆ। ਠੰਡੂ ਨਿੱਕੋ ਨੂੰ ਆਵਾਜ਼ ਮਾਰ ਕੇ ਬੋਲਦਾ ਵੀ ਸਾਨੂੰ ਰੋਟੀ ਪਾ ਦਿਓ, ਬਾਈ ਵਰਗੇ ਹਜੇ ਠਹਿਰ ਕੇ ਰੋਟੀ ਖਾਣਗੇ। ਇਹਨਾਂ ਸ਼ਰਾਬੀਆਂ ਦਾ ਇਹੀ ਕੰਮ ਹੁੰਦਾ, ਬੈਠੇ ਰਹੋ ਚੁੱਲ੍ਹੇ ਮੂਹਰੇ। ਨਿੱਕੋ ਬੋਲੀ।
ਅਮਰੋ ਬੋਲੀ, "ਨੀ ਆਪਾਂ ਪਕਾ ਕੇ ਖਾ ਲੈਂਦੀਆਂ, ਜਵਾਕਾਂ ਨੂੰ ਫੜਾ ਰੋਟੀ, ਇਹ ਖਾ ਕੇ ਪੈ ਜਾਣਗੇ।" ਸਾਰੇ ਰੋਟੀ ਖਾ ਲੈਂਦੇ ਆ। ਰਾਤ ਹੋ ਜਾਂਦੀ ਐ। ਕੈਲਾ ਤੇ ਤਾਰੂ ਵੀ ਰੋਟੀ ਖਾਣ ਬਾਰੇ ਆਖਦੇ ਆ, "ਠੰਡੂ ਰੋਟੀ ਫੜਾ ਦਾ।" ਸ਼ਾਮੀ ਤੇ ਬੇਬੇ ਦੋਨੋਂ ਮੰਜੇ 'ਤੇ ਬੈਠਾ ਗੱਲਾਂ ਕਰਦੀਆਂ। ਬੇਬੇ, ਤੁਸੀਂ ਇੰਨੀਆਂ ਗੱਲਾਂ ਕਿਵੇਂ ਕਰਦੀਆਂ? ਸਾਰੀ ਰਾਤ ਭੂਆ ਨਾਲ ਗੱਲਾਂ ਕਰਦੀ ਹੈਂ, ਭੂਆ ਨੂੰ ਸੌਣ ਨਹੀਂ ਦਿੰਦੀ? ਬਲਬੀਰ ਬੋਲਦਾ। ਅਮਰੋ ਬੋਲੀ, ਪੁੱਤ ਮਾਵਾਂ ਧੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਹੁੰਦੀਆਂ, ਥੋਨੂੰ ਕੀ ਪਤਾ, ਦੁੱਖ ਸੁੱਖ ਸਾਂਝੇ ਜੋ ਮਾਵਾਂ ਧੀਆਂ ਦੇ ਹੁੰਦੇ ਆ, ਹੋਰ ਕੌਣ ਕਰਦਾ। ਸ਼ਾਮੀ ਮੀਰੇ ਨੂੰ ਬੋਲਦੀ ਐ, ਲੈ ਭਰਾਵਾ, ਨਾਨਕੀ ਛੱਕ ਆ ਗਈ, ਮੇਰਾ ਸ਼ਰੀਕਾਂ 'ਚ ਨੱਕ ਨਾ ਨੀਵਾਂ ਕਰਾਈਂ, ਮੇਰੀ ਦਰਾਣੀ ਜਠਾਣੀ ਤੇ ਤਾਨੇ ਮਿਹਣੇ ਮਾਰਨੇ ਆ, ਵਧੀਆ ਲੀੜਾ ਲੱਤਾ ਹੋਵੇ। ਮੀਰਾ ਬੋਲਿਆ, ਸ਼ਾਮੋ ਜਿਵੇਂ ਤੈਨੂੰ ਪਸੰਦ ਐ ਉਵੇਂ ਕਰਾਂਗੇ, ਤੈਨੂੰ ਜੋ ਪਸੰਦ ਐ ਸਾਨੂੰ ਦੱਸ ਦੇਈਂ, ਤੇਰੀ ਪਸੰਦ ਦੇ ਸੂਟ ਖਰੀਦਣੇ ਆ, ਦੇਣ ਲੈਣ ਜੋ ਵੀ ਹੋਇਆ। ਸ਼ਾਮੀ ਬੋਲੀ, ਬਾਈ ਇੰਨਾ ਤਾਂ ਮੈਨੂੰ ਪਤਾ ਘਰੇ ਆਪਣੇ ਖਰਚ ਵੱਡਾ ਗਾ, ਕਿਸੇ ਪਾਸੇ ਤੋਂ ਆਮਦਨ ਵੀ ਨਹੀਂ ਜ਼ਿਆਦਾ, ਤੇ ਮੈਂ ਤਾਂ ਤੁਹਾਡਾ ਬਾਹਲਾ ਖਰਚ ਨਹੀਂ ਕਰਾਉਂਦੀ। ਬਿਸ਼ਨੀ ਬੋਲੀ ਬਿਸ਼ਨੀ ਲੈ ਬੀਬੀ, ਜਿੰਨੇ ਜੋਗੇ ਹੈਗੇ ਓਨਾ ਤਾਂ ਜ਼ਰੂਰ ਕਰਾਂਗੇ। ਬਾਪੂ ਬੋਲਿਆ, ਸੌਂ ਜਾਓ ਹੁਣ ਤੁਸੀਂ, ਸਵੇਰੇ ਜਲਦੀ ਜਾਗਣਾ। ਇੰਨੀ ਦੇਰ ਨੂੰ ਸਾਰੇ ਸੌਂ ਗਏ। ਸਵੇਰੇ ਜਲਦੀ ਸ਼ਾਮੀ ਸਹੁਰੇ ਜਾਣ ਦੀਆਂ ਤਿਆਰੀਆਂ ਕਰਦੀ ਰਹੀ।
ਤੁਹਾਨੂੰ ਭਾਗ ਕਿਵੇਂ ਲੱਗਿਆ, ਸਾਰਿਆਂ ਨੇ ਦੱਸਣਾ ਕਮੈਂਟਾਂ ਦੇ ਵਿੱਚ। ਅਗਲਾ ਹਿੱਸਾ ਕੱਲ੍ਹ ਨੂੰ ਇਸੇ ਟਾਈਮ ਤੇ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।